ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਇੱਕ ਨੌਜਵਾਨ ਦੇ ਯਾਰਾਂ ਦੋਸਤਾਂ ਨੇ ਹੀ, ਉਸਦੇ ਹੀ ਸਾਥੀਆਂ ਨੇ ਨੌਜਵਾਨ ਦੇ ਨਾਲ ਮਾੜੀ ਕੀਤੀ ਹੈ। ਨੌਜਵਾਨ ਦੇ ਉੱਤੇ ਪੈਟਰੋਲ ਪਾ ਕੇ ਨੌਜਵਾਨ ਦੇ ਹੀ ਸਾਥੀਆਂ ਨੇ ਅੱਗ ਲਗਾ ਦਿੱਤੀ, ਜਿਸ ਤੋਂ ਬਾਅਦ ਇਹ ਨੌਜਵਾਨ 82% ਤੱਕ ਝੁਲਸ ਗਿਆ ਤੇ ਹਸਪਤਾਲ ਦੇ ਵਿੱਚ ਉਸ ਦੀ ਹਾਲਤ ਗੰਭੀਰ ਬਣੀ ਹੋਈ ਹੈ, ਇਲਾਜ ਚੱਲ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਦੇ ਸਾਥੀਆਂ ਨੇ ਹੀ ਇਹ ਕੰਮ ਕੀਤਾ ਹੈ ਅਤੇ ਘਟਨਾ ਨੂੰ ਅੰਜਾਮ ਨੌਜਵਾਨ ਦੇ ਯਾਰਾਂ ਦੋਸਤਾਂ ਦੇ ਵੱਲੋਂ, ਨੌਜਵਾਨ ਦੇ ਸਾਥੀਆਂ ਦੇ ਵੱਲੋਂ ਹੀ ਦਿੱਤਾ ਗਿਆ ਹੈ। ਪੂਰਾ ਮਾਮਲਾ ਕੀ ਹੈ, ਤੁਹਾਨੂੰ ਵਿਸਥਾਰ ਦੇ ਨਾਲ ਦੱਸਦੇ ਹਾਂ। ਦਰਅਸਲ ਇਹ ਮਾਮਲਾ ਬੀਤੀ 4 ਜੂਨ ਦਾ ਦੱਸਿਆ ਜਾ ਰਿਹਾ ਹੈ, ਜਦੋਂ ਨੌਜਵਾਨ ਦੇ ਮੋਟਰਸਾਈਕਲ ਨੂੰ ਵੀ ਅੱਗ ਲੱਗ ਗਈ ਸੀ ਅਤੇ ਨੌਜਵਾਨ ਨੂੰ ਵੀ ਅੱਗ ਲੱਗ ਗਈ ਸੀ, ਜਿਸ ਤੋਂ ਬਾਅਦ ਨੌਜਵਾਨ ਦੇ ਮਾਪਿਆਂ ਨੂੰ ਇਹਨਾਂ ਮੁੰਡਿਆਂ ਦੇ ਵੱਲੋਂ ਇਹ ਦੱਸਿਆ ਗਿਆ ਸੀ ਕਿ ਪੈਟਰੋਲ ਪਵਾ ਰਿਹਾ ਸੀ ਇਹ ਨੌਜਵਾਨ ਅਤੇ ਅਚਾਨਕ ਫਿਰ ਮੋਟਰਸਾਈਕਲ ਨੂੰ ਅੱਗ ਲੱਗ ਗਈ ਅਤੇ ਨੌਜਵਾਨ ਵੀ ਅੱਗ ਦੀ ਲਪੇਟ ਦੇ ਵਿੱਚ ਆ ਗਿਆ, ਜਿਸ ਤੋਂ ਬਾਅਦ ਮਾਪੇ ਬਿਨਾਂ ਕੁਝ ਸੋਚੇ ਸਮਝੇ ਆਪਣੇ ਪੁੱਤ ਨੂੰ ਬਚਾਉਣ ਵਾਸਤੇ ਲੱਗ ਗਏ ਅਤੇ ਉਸ ਨੂੰ ਹਸਪਤਾਲ ਲੈ ਕੇ ਗਏ। ਪਰ ਜਦੋਂ ਵਾਪਸ ਆ ਕੇ ਉਹਨਾਂ ਦੇ ਵੱਲੋਂ ਇਲਾਕੇ ਦੇ CCTV ਕੈਮਰੇ ਚੈੱਕ ਕਰਵਾਏ ਗਏ ਤਾਂ ਉਸ ਦੇ ਵਿੱਚ ਇਸ ਗੱਲ ਦਾ ਖੁਲਾਸਾ ਹੋਇਆ ਕਿ ਨੌਜਵਾਨ ਦੇ ਹੀ ਯਾਰਾਂ ਦੋਸਤਾਂ ਨੇ, ਉਸ ਦੇ ਹੀ ਸਾਥੀਆਂ ਨੇ ਉਸ ਦੇ ਨਾਲ ਅਜਿਹੀ ਕਰਤੂਤ ਕੀਤੀ ਅਤੇ ਉਸ ਦੇ ਉੱਤੇ ਪਹਿਲਾਂ ਪੈਟਰੋਲ ਪਾਇਆ ਤੇ ਫਿਰ ਉਸ ਨੂੰ ਅੱਗ ਲਗਾ ਦਿੱਤੀ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇਹ ਮਾਮਲਾ ਜਗਰਾਉਂ ਦਾ ਹੈ। ਜਗਰਾਉਂ ਦੇ ਵਿੱਚ ਇਹ ਨੌਜਵਾਨ ਰਹਿੰਦਾ ਹੈ ਅਤੇ ਇਸ ਦੇ ਵੱਲੋਂ ਪਹਿਲਾਂ ਨਸ਼ਾ ਕੀਤਾ ਜਾਂਦਾ ਸੀ, ਪਰ ਬਾਅਦ ਦੇ ਵਿੱਚ ਇਸ ਨੌਜਵਾਨ ਨੇ ਨਸ਼ਾ ਛੱਡ ਦਿੱਤਾ ਸੀ ਤੇ ਹੋਰਾਂ ਨੌਜਵਾਨਾਂ ਨੂੰ ਵੀ ਨਸ਼ਾ ਕਰਨ ਤੋਂ ਤੇ ਨਸ਼ਾ ਵੇਚਣ ਤੋਂ ਰੋਕਦਾ ਸੀ ਤੇ ਇਸੇ ਗੱਲ ਨੂੰ ਲੈ ਕੇ, ਇਸੇ ਰੰਜਿਸ਼ ਦੇ ਤਹਿਤ ਉਸਦੇ ਸਾਥੀਆਂ ਦੇ ਵੱਲੋਂ ਨੌਜਵਾਨ ਦਾ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਸ ਨੂੰ ਪੈਟਰੋਲ ਪਾ ਕੇ ਅੱਗ ਲਗਾ ਦਿੱਤੀ। ਨੌਜਵਾਨ ਦੀ ਹਾਲਤ ਕਾਫੀ ਜ਼ਿਆਦਾ ਗੰਭੀਰ ਬਣੀ ਹੋਈ ਹੈ ਤੇ ਉਹ ਕੋਈ ਵੀ ਗੱਲਬਾਤ ਕਰਨ ਦੀ ਹਾਲਤ ਦੇ ਵਿੱਚ ਨਹੀਂ ਹੈ। ਫਿਲਹਾਲ ਮਾਪਿਆਂ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਉਹ CCTV ਤਸਵੀਰਾਂ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਬੇਹੱਦ ਹੀ ਡਰਾ ਦੇਣ ਵਾਲੀਆਂ, ਰੂਹ ਕੰਬਾਊ ਇਹ ਤਸਵੀਰਾਂ ਨੇ ਤੇ ਕਮਿਊਨਿਟੀ ਗਾਈਡਲਾਈਨਸ ਦੇ ਮੁਤਾਬਕ, ਸੋਸ਼ਲ ਮੀਡੀਆ ਗਾਈਡਲਾਈਨਸ ਦੇ ਮੁਤਾਬਕ ਅਸੀਂ ਤੁਹਾਨੂੰ ਰੂਹ ਕੰਬਾ ਦੇਣ ਵਾਲੀਆਂ ਇਹ ਤਸਵੀਰਾਂ ਸਿੱਧੇ ਤੌਰ ਤੇ ਨਹੀਂ ਦਿਖਾ ਸਕਦੇ। ਫਿਲਹਾਲ ਪੁਲਿਸ ਨੇ CCTV ਆਪਣੇ ਕਬਜ਼ੇ ਦੇ ਵਿੱਚ ਲੈ ਲਈ ਹੈ ਤੇ ਅੱਗੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਗੱਲ ਸਾਡੇ ਸਾਹਮਣੇ ਆਈ ਹੈ ਜੀ। ਇਹ ਮੁੰਡੇ ਦਾ ਬਾਪ ਖੜਾ ਵਾ ਜੀ, ਇਹ ਦਾਦਾ ਵਾ।
ਹੂੰ। ਹੂੰ।
ਇਹ ਜਿਹੜੀ ਗੱਲ ਆ ਜੀ, ਇਹ ਗੱਲ ਲਗਭਗ 4 ਤਰੀਕ ਦੀ 3 ਵਜੇ ਦੀ ਗੱਲ ਆ ਜੀ।
ਹੂੰ।
ਮੈਂ ਉਹਦੇ ਵੋਟਾਂ ਵਾਟਾਂ ਦੀ ਗਿਣਤੀ ਸੀਗੀ, ਅਸੀਂ ਲੁਧਿਆਣੇ ਗਏ ਹੋਏ ਸੀਗੇ। ਜਦੋਂ ਦੂਜੇ ਦਿਨ ਮੈਂ ਇਹਨਾਂ ਦੇ ਘਰ ਆਇਆ, ਮੈਨੂੰ ਘਰੇ ਦੱਸਿਆ ਬੁੜੀਆਂ ਨੇ ਵੀ ਆਪਣੇ ਮੁੰਡੇ ਨੂੰ ਮਹੱਲੇ 'ਚ, ਇਹਨੂੰ ਰੈਂਪੀ ਕਹਿੰਦੇ ਆ, ਵੀ ਰੈਂਪੀ ਦੇ ਮੁੰਡੇ ਨੂੰ ਅੱਗ ਲੱਗ ਗਈ, ਵੀ ਅੱਗ ਲਾ ਕੇ ਕੁਛ ਮੁੰਡਿਆਂ ਨੇ, ਉਹ ਕਾਫੀ ਜ਼ਿਆਦਾ ਮੱਚ ਗਿਆ, ਵੀ ਪਹਿਲਾਂ ਹਸਪੀਟਲ ਭੇਜਿਆ ਜਗਰਾਉਂ, ਇਹ ਤੋਂ ਬਾਅਦ ਫਰੀਦਕੋਟ ਭੇਜ ਦਿੱਤਾ।
ਹੂੰ।
ਔਰ ਇਹ ਜਿਹੜਾ ਉਹਨਾਂ ਨੇ ਕੀਤਾ ਵਾ ਜੀ, ਬਿਲਕੁਲ ਸਰੇਆਮ ਦਿਖ ਰਿਹਾ ਵੀਡੀਓ ਦੇ ਵਿੱਚ। ਇੱਕ ਮੁੰਡੇ ਨੇ ਉਹਨੂੰ ਫੜਿਆ ਹੋਇਆ ਵਾ, ਦੂਜਾ ਮੁੰਡਾ ਉਹਦੇ ਤੇ ਐਂ ਪੈਟਰੋਲ ਛਿੜਕ ਰਿਹਾ ਵਾ। ਉਸ ਮੁੰਡੇ ਨੇ ਉਹ ਐ ਆਇਆ, ਐ ਬੈਠਾ, ਉਹਨੇ ਨਾਲ ਹੀ ਉਹਦੇ ਨਾਲ ਲਾਈਟਰ ਨਾਲ ਅੱਗ ਲਾਤੀ ਜੀ, ਉਹਨੂੰ ਇੱਕੋਦਮ ਚੜ੍ਹ ਗਈ ਅੱਗ ਜੀ। ਲੇਕਿਨ ਜਦੋਂ ਅੱਗ ਚੜ੍ਹੀ, ਉਹਨੇ ਇੱਕ ਧੁੱਪ ਬਹੁਤ ਜ਼ਿਆਦਾ, ਇੱਕ ਜੋ ਅੱਗ ਚੜ੍ਹੀ, ਉਹਨੂੰ ਆਪਦੀ ਪਈ ਬਚਾਉਣ ਦੀ, ਪਰ ਉਹ ਬਚਿਆ ਨਹੀਂ ਗਾ। ਉਹਨੇ ਪਿੰਟ ਪੁੰਟ ਲਾ ਕੇ ਸਿੱਟਤੀ।
ਔਰ ਉਸ ਤੋਂ ਬਾਅਦ ਇੱਕ ਮੁੰਡਾ ਉਹ ਪਿੰਡ ਦੇ ਵਿੱਚੋਂ, ਇਹ ਨਹੀਂ ਪਤਾ ਮੋਬਾਈਲ ਕੱਢਦਾ ਕੀ ਕਰਦਾ, ਪਿੰਡ ਦੇ ਵਿੱਚੋਂ ਵੀ ਕੱਢ ਕੇ ਖੁੱਲ ਜਾਂਦਾ ਜਿਹੜੀ ਉਹਨੇ ਸਿੱਟੀ ਹੁੰਦੀ ਆ। ਹੁਣ ਸਾਡੀ ਇਹ ਬੇਨਤੀ ਆ ਵੀ ਉਹਦੇ ਵਿੱਚ ਇੱਕ ਮੁੰਡਾ ਹੈਗਾ ਬੀਜੇ ਜੀ, ਵੀਰ ਦਾ ਮੁੰਡਾ ਵਾ, ਇੱਕ ਮੁੰਡਾ ਹੈਗਾ ਕਿਸ਼ਨ ਦਾ, ਕੀ ਨਾਮ ਉਹਦਾ?
ਟੀਟੂ ਹੈ ਜੀ।
ਟੀਟੂ।
ਹਾਂਜੀ।
ਟੀਟੂ ਆ ਮੁੰਡਾ ਜੀ। ਮੇਨ ਇਹ ਦੋ ਮੁੰਡੇ ਆ ਜੀ। ਦੋਹਾਂ ਮੁੰਡਿਆਂ ਨੇ, ਇਹ ਨਹੀਂ ਪਤਾ ਕੀ ਇਹਨਾਂ ਦੀ ਰੰਜਿਸ਼ ਸੀ, ਕੀ ਲਾਗ ਡਾਟ ਸੀ, ਇਹ ਦੋਹਾਂ ਮੁੰਡਿਆਂ ਨੇ ਉਹਦਾ ਮਰਡਰ ਕੀਤਾ ਵਾ ਔਰ ਬਿਲਕੁਲ ਪੁਲਿਸ ਪੂਰਾ ਸਾਥ ਦੇ ਰਹੀ ਆ। ਅਸੀਂ ਇਹ ਗੱਲ ਕਹਿੰਦੇ ਆ ਵੀ ਤਾਂ ਕਿ ਉਹਨਾਂ ਨੂੰ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਕੋਈ ਹੋਰ ਬੰਦਾ ਇਹੋ ਜਿਹੀ ਵਧੀਕੀ ਨਾ ਕਰੇ।
ਮੁੰਡੇ ਦੀ ਹਾਲਤ ਕਿਵੇਂ ਆ ਹੁਣ?
ਹਾਲਤ ਉਹਦੀ ਹੈਗੀ ਆ ਜੀ 82-83% ਉਹ ਮੱਚ ਚੁੱਕਿਆ, ਫਰੀਦਕੋਟ ਦਾਖਲ ਆ, ਕਾਫੀ ਜ਼ਿਆਦਾ ਉਹਦੀ ਹਾਲਤ ਡਾਊਨ ਹੈ।
ਤੇ ਨਸ਼ਾ ਵੇਚਣ ਵਾਲਿਆਂ ਨੂੰ ਰੋਕਦਾ ਸੀ, ਇਸ ਕਰਕੇ ਇਹਨੂੰ ਅੱਗ ਲਾਈ?
ਇਹ ਨਸ਼ਾ ਵੇਚਣ ਵਾਲਿਆਂ ਨੂੰ ਰੋਕਦਾ ਸੀਗਾ ਜੀ, ਬਿਲਕੁਲ ਰੋਕਦਾ ਸੀਗਾ ਵੀ ਤੁਸੀਂ ਕਿਉਂ ਲੋਕਾਂ ਦੇ ਜਵਾਨ ਬੱਚੇ ਮਾਰ ਰਹੇ ਆ। ਇਹ ਪਹਿਲਾਂ ਕਰਦਾ, ਇਹਨੇ ਛੱਡਿਆ ਸੀ ਜੀ, ਇਹਨੇ ਨਸ਼ਾ ਛੱਡਿਆ ਸੀ, ਮਾਂ ਪਿਓ ਨੇ ਛਡਾਇਆ ਸੀ ਔਰ ਇਹ ਕਹਿੰਦਾ ਸੀ ਵੀ ਤੁਸੀਂ ਨਸ਼ਾ ਵੇਚਣਾ ਬੰਦ ਕਰੋ, ਉਹ ਬੰਦ ਨਹੀਂ ਸੀ ਕਰਦੇ।
ਦੁਬਾਰਾ ਜੀ।
ਇਹਦੇ ਨਾਲ ਥੋੜ੍ਹਾ ਬਹੁਤਾ ਇਹ ਉੱਥੇ ਪੰਗਾ ਪੈ ਗਿਆ ਜੀ। ਉਹਨਾਂ ਨੇ ਪੈਟਰੋਲ ਹੀ ਪਾ ਕੇ, ਵੀ ਪਹਿਲਾਂ ਮਿੱਥੇ ਹੁੰਦਾ, ਬੋਤਲ ਪੈਟਰੋਲ ਦੀ ਸੀਗੀ, ਉਹ ਐਂ ਪਾਤਾ, ਬਾਕੀ ਥੱਲੇ ਡੁੱਲਿਆ ਸੀ, ਅੱਗ ਲਾ ਕੇ ਸਾਰਾ ਮੁੰਡਾ ਮਚਾ ਦਿੱਤਾ।
ਪੁਲਿਸ ਤੁਹਾਡਾ ਕਿਵੇਂ ਸਾਥ ਦੇ ਰਹੀ ਹੈ ਕਿ ਨਹੀਂ?
ਸਰ ਜੀ, ਮੁੰਡੇ ਦੀ ਮੇਰੇ ਦੀ ਹਾਲਤ ਗੰਭੀਰ ਹਾਲਤ ਹੈ, 85% ਉਹਨੂੰ ਉਹ ਅੱਗ ਲੱਗ ਚੁੱਕੀ ਹੈ ਤੇ ਪੁਲਿਸ ਦੇ ਸਹਿਯੋਗ ਦੇ ਨਾਲ ਵਧੀਆ ਸਹਿਯੋਗ ਦੇ ਰਹੀ ਹੈ ਸਾਡਾ ਪੁਲਿਸ ਜੀ।
ਹੂੰ। ਕੀ ਮੰਗ ਕਰਦੇ ਹੋ ਪੁਲਿਸ ਤੋਂ ਹੁਣ ਤੁਸੀਂ?
ਮੈਂ ਪੁਲਿਸ ਕੋਲੋਂ ਇਹੀ ਮੰਗ ਕਰਦਾ ਜੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਜੀ, ਵੀ ਅਗਾਂਹ ਨੂੰ ਹੋਰ ਕਿਸੇ ਬੱਚੇ ਨੂੰ ਜਾਂ ਹੋਰ ਕਿਸੇ ਦੇ ਧੀ ਪੁੱਤ ਨੂੰ ਇੱਦਾਂ ਦੀ ਹਾਲਾਤ ਨਾ ਬੀਤਣਾ ਪੈਣ।
ਠੀਕ ਹੈ ਜੀ। ਠੀਕ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.